ਸਤਿਗੁਰੂ ਗਰੀਬ ਨਿਵਾਜ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਦੀ ਬਖਸ਼ੀ ਹੋਈ ਫਤਿਹ ਦਾ ਜਵਾਬ ਦੇਣਾ। ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 2 ਮਿੰਟਾਂ ਦੇ ਵਿੱਚ ਅੱਜ ਗੱਲ ਨਿਬੇੜ ਦੇਣੀ ਆ, ਕਿਉਂਕਿ ਮੈਂ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਇਸ ਵੇਲੇ ਜਿਹੜਾ ਬੋਲ ਰਿਹਾ ਆ, ਮੇਰੇ ਉੱਤੇ ਬਹੁਤ ਜ਼ਿਆਦਾ ਪਾਬੰਦੀਆਂ ਆ। ਮੈਂ ਜੋ ਕਹਿਣਾ ਚਾਹੁੰਦਾ ਆ, ਮੇਰਾ ਜਿਹੜਾ ਦਿਲ ਭਰਿਆ ਹੋਇਆ ਆ, ਮੈਂ ਇੱਥੇ ਖੜ੍ਹ ਕੇ ਕਹਿ ਨਹੀਂ ਸਕਦਾ। ਅੱਜ ਤੁਸੀਂ ਜੋ ਇੱਥੇ ਆਏ ਹੋਏ ਹੋ, ਤੁਹਾਡੇ ਬੈਠੇ ਕਰਕੇ, ਤੁਹਾਡੇ ਇੱਥੇ ਬਹਿਣ ਕਰਕੇ ਆ ਸਾਡੇ ਤੇ ਮੇਰੇ ਤੇ ਮੇਰੇ ਪਰਿਵਾਰ ਨੂੰ ਬਹੁਤ ਵੱਡਾ ਹੌਸਲਾ ਮਿਲਿਆ ਕਿ ਜੋ ਮਰਜ਼ੀ ਭਾਜੜਾਂ ਪੈ ਜਾਵੇ, ਮੇਰੀ ਕੌਮ ਮੇਰੇ ਨਾਲ ਖੜ੍ਹੀ ਹੈ। ਤੁਸੀਂ ਸਾਬਤ ਕਰ ਦਿੱਤਾ ਕਿ ਜਿੰਨੇ ਮਰਜ਼ੀ ਵੱਡੇ ਵਾਰ ਹੋਣ, ਖਾਲਸਾ ਜਿਉਂਦਾ ਹੈ, ਖਾਲਸਾ ਫਿਰ ਵੀ ਸੱਚ ਤੇ ਪਹਿਰਾ ਦਊਗਾ। ਤੇ ਅੱਜ ਵੀ ਦਿੰਦਾ ਆ, ਪਹਿਲਾਂ ਵੀ ਦਿੰਦਾ ਰਿਹਾ ਤੇ ਅੱਗੇ ਤੋਂ ਵੀ ਦਿੰਦਾ ਰਹੂਗਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪਰ ਮੇਰਾ ਗੁਨਾਹ ਕੀ ਆ? ਮੇਰਾ ਗੁਨਾਹ ਇਹ ਸੀ ਕਿ ਮੈਂ ਸਿੱਖ ਕੌਮ ਦੀ ਆਵਾਜ਼, ਸਿੱਖ ਕੌਮ ਦੀ ਆਜ਼ਾਦ ਹਸਤੀ ਲਈ ਲੜ ਰਹੇ ਇੱਕ ਮਾਮੂਲੀ ਜਿਹਾ ਸਿਪਾਹੀ ਹਾਂ। ਉਹ ਆਪਣੀ ਆਜ਼ਾਦ ਦੇਸ਼, ਜਿਨ੍ਹਾਂ ਨੇ ਸਾਰਾ ਕੁਝ ਵਾਰ ਦਿੱਤਾ ਸਾਡੇ ਲਈ, ਉਹਨਾਂ ਵਾਸਤੇ ਖੜ੍ਹਿਆ ਸੀ। ਉਹ ਕਰਜ਼ਾ ਜਿਹੜਾ ਸਿਰ ਤੇ ਆ, ਉਹਦੇ ਵਾਸਤੇ ਤੁਰਿਆ ਸੀ। ਜਿੱਥੇ ਕਾਨੂੰਨੀ ਪੈਂਤੜੇ ਵਰਤ ਕੇ ਸਰਕਾਰ ਦੀ ਹਰ ਚੁਣੌਤੀ ਦਾ ਜਵਾਬ ਦੇਵਾਂਗੇ, ਉੱਥੇ ਹੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿੰਨਾ ਮਰਜ਼ੀ ਵੱਡੀ ਕਚਹਿਰੀ ਹੋਵੇ, ਅਸਲੀ ਕਚਹਿਰੀ ਮੇਰੀ ਆਹ ਆ, ਆਹ ਆ ਮੇਰੀ ਕਚਹਿਰੀ। ਤੇ ਅਖੀਰ ਦੇ ਵਿੱਚ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਤੁਹਾਡਾ ਇੱਥੇ ਕਦਮ ਕਦਮ ਆਇਆ, ਮੈਂ ਇੱਕ ਕਰਜ਼ੇ 'ਚ ਹਾਂ ਤੁਹਾਡੇ ਵਾਸਤੇ। ਆਹ ਕਰਜ਼ਾ ਪੈ ਗਿਆ ਮੇਰੇ ਤੇ, ਤੇ ਕਰਜ਼ਾ ਲਾਹੁਣਾ ਔਖਾ ਹੋ ਜਾਣਾ। ਪਰ ਇੱਕ ਗੱਲ ਆ, ਸੰਗਤ ਦੀਆਂ ਅਸੀਸਾਂ ਹੋਣ ਤੇ ਗੁਰੂ ਪਿੱਠ ਤੇ ਖੜ੍ਹਾ ਹੋਣ, ਸਤਿਗੁਰੂ ਮੇਰਾ ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਸ, ਨਿਆਸਰਿਆਂ ਦੀ ਆਸਰੀ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਜਿੱਥੇ ਮਰਜ਼ੀ ਜਿਹੜੀ ਮਰਜ਼ੀ ਤਾਕਤ ਹੋਵੇ, ਸਤਿਗੁਰ ਤੋਂ ਵੱਡਾ ਕੋਈ ਨਹੀਂ। ਤੇ ਜਿੱਤ ਹੋਏਗੀ, ਜਿੱਤ ਮੇਰੀ ਨਹੀਂ, ਜਿੱਤ ਗੁਰੂ ਸਾਹਿਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਰੱਖੇ, ਸਾਡੇ ਪਰਿਵਾਰ ਨੂੰ ਰੱਖੇ, ਆਹੀ ਮੇਰਾ ਪਰਿਵਾਰ ਆ, ਤੇ ਆਪਣੇ ਸਿਰ ਤੇ ਅਸੀਸਾਂ ਰੱਖੇ, ਸੰਗਤ ਦੀਆਂ ਅਸੀਸਾਂ ਰਹਿਣ, ਤੇ ਆਹ ਜਿਹੜੀ ਕਾਨੂੰਨੀ ਕਾਰਵਾਈ ਚੱਲ ਰਹੀ ਆ, ਇਹਦੇ ਨਾਲ ਤੁਸੀਂ ਸਾਥ ਦਿਓ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮੈਂ ਫਿਰ ਤੁਹਾਡੇ ਚਰਨਾਂ ਦੇ ਵਿੱਚ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਏ ਆ, ਸਾਡੇ ਪਰਿਵਾਰ ਨਾਲ ਖੜੇ ਆ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।